ਇੱਕ ਸਵਾਲ ਲੋਕਾਂ ਦੇ ਮਨ ਚ ਆਊਗਾ, ਮੈਂ ਜਾਣ ਬੁੱਝ ਕੇ ਨਹੀਂ ਕੀਤਾ, ਉਹ ਬਿਕਰਮ ਮਜੀਠੀਆ ਦੇ ਉੱਤੇ ਸੀਗਾ ਜਦੋਂ ਜੇਲ੍ਹ ਦੇ ਵਿੱਚ ਉਹਦੀ ਮੁਲਾਕਾਤ ਕਰਨ ਗਏ ਆ, ਕਿਉਂਕਿ ਮੈਂ ਉਹਨਾਂ ਨੂੰ ਕਰੇਦਣ ਨਹੀਂ ਗਿਆ, ਮੈਂ ਇੱਕ ਵਿਚਾਰ ਚਰਚਾ ਕਰਨ ਗਿਆ ਸੀਗਾ, ਮੈਂ ਇੱਕ ਸਲਾਹ ਕਰਨ ਗਿਆ ਸੀਗਾ ਕਿ ਪੰਜਾਬੀ ਭੰਬਲ ਭੂਸੇ ਚ ਆ, ਤੁਸੀਂ ਕੱਢਣ ਦੀ ਕੋਸ਼ਿਸ਼ ਕਰੋ ਉਹਦੇ ਵਿੱਚੋਂ ਕਿ ਲੋਕ ਤੁਹਾਨੂੰ ਵੇਖ ਰਹੇ ਆ ਵੀ ਪਤਾ ਨਹੀਂ ਤੁਸੀਂ ਐਡਾ ਵੱਡਾ ਜਿੱਡਾ ਤੁਹਾਨੂੰ ਰੁਤਬਾ ਦਿੱਤਾ ਹੈ, ਤੁਹਾਡਾ ਛੋਟਾ ਅਹੁਦਾ ਵਾ, ਇਹਦੇ ਵਿੱਚ ਤੁਹਾਡਾ ਕਿਤੇ ਮਨ ਨਹੀਂ ਆ ਗਿਆ ਮੁੱਖ ਮੰਤਰੀ ਬਣਨ ਦਾ। ਔਰ ਬਿਕਰਮ ਮਜੀਠੀਆ ਵਾਲਾ ਸਵਾਲ ਮੈਂ ਇਸ ਕਰਕੇ ਨਹੀਂ ਕੀਤਾ ਕਿਉਂਕਿ ਜਦੋਂ ਇੱਕ ਬੰਦੇ ਨੇ ਜਨਤਕ ਤੌਰ ਦੇ ਉੱਤੇ ਹੀ ਕਹਿ ਦਿੱਤਾ ਹੋਵੇ ਮੇਰਾ ਰਿਸ਼ਤੇਦਾਰ ਹੈ, ਤੇ ਉਹਦੇ ਉੱਤੇ ਸਵਾਲ ਕਰਨਾ ਬਣਦਾ ਹੀ ਨਹੀਂ ਹੈਗਾ, ਨਾ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ ਵਾਂ। ਸੋ ਮੇਰੀ ਮਤਲਬ ਇਹ ਬੇਨਤੀ ਸੀ ਕਿ ਜਿਹੜੀਆਂ ਚੀਜ਼ਾਂ ਮੈਂ ਉੱਥੇ ਵੇਖ ਕੇ ਆਇਆ ਜਾਂ ਜਿਹੜੇ ਪ੍ਰਬੰਧ ਆ ਉੱਥੇ, ਮੈਂ ਫੇਰ ਕਹਿੰਦਾ ਮੈਂ ਡੇਰੇ ਦਾ ਹਮਾਇਤੀ ਨਹੀਂ ਆ। ਲੋਕ ਗੁਰੂ ਘਰ ਨਾਲ ਜੁੜਨ, ਪਰ ਜੇ ਕੋਈ ਚੰਗੀਆਂ ਚੀਜ਼ਾਂ ਨੇ ਉਹਦੇ ਤੋਂ ਸਿੱਖਿਆ ਲੈਣ ਦੀ ਲੋੜ ਹੈ, ਉਹਦੇ ਤੋਂ ਸਮਝਣ ਦੀ ਲੋੜ ਹੈ। ਤੇ ਜੇ ਐਡੇ ਵੱਡੇ ਸੰਤ ਨਾਲ ਆਪਾਂ ਨੂੰ ਕੋਈ ਮਨ ਦੇ ਵਿੱਚ ਆ ਗਿਆ ਵੀ ਇਹਨੇ ਮੁੱਖ ਮੰਤਰੀ ਬਣਨਾ, ਤੇ ਉਹ ਉਹ ਜਿਹੜੀ ਕਨਫਿਊਜ਼ਨ ਸੀਗੀ, ਉਹ ਜਿਹੜਾ ਭੰਬਲ ਭੂਸਾ ਸੀਗਾ, ਉਹਨੂੰ ਦੂਰ ਕਰਨ ਲਈ ਮੈਂ ਮੀਟਿੰਗ ਦਾ ਪ੍ਰਬੰਧ ਕੀਤਾ, ਇਸ ਕਰਕੇ ਮਿਲਣ ਗਿਆ। ਮੈਂ ਫਿਰ ਕਹਿੰਦਾ ਡੇਰੇ 'ਚ ਵੀਹ ਊਣਤਾਈਆਂ ਹੋਣਗੀਆਂ, ਪਰ ਜਿਹੜੇ ਚੰਗੇ ਕੰਮ ਨੇ ਉਹਨਾਂ ਨੂੰ ਸਾਨੂੰ ਆਪ ਵੀ ਜਿਹੜਾ ਅਡਾਪਟ ਕਰਨਾ ਚਾਹੀਦਾ, ਉਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਉਹ ਜਿਹੜੇ ਚੰਗੇ ਪ੍ਰਬੰਧ ਨੇ, ਇੱਕ ਦੂਜੇ ਦੀ ਕੋਚਿੰਗ ਲਈ ਆਪਾਂ ਬਾਹਰ ਤੇ ਸਿੰਗਾਪੁਰ ਭੇਜ ਦਿੰਦੇ ਆ, ਫਲਾਣੀ ਥਾਂ ਤੇ ਟੀਚਰ ਚੱਲ ਗਏ, ਫਲਾਣੀ ਥਾਂ ਤੋਂ ਆਹ ਵੇਖਣ ਚੱਲ ਗਏ, ਜਿਹੜੇ ਸਾਡੇ ਘਰ 'ਚ ਹੀ ਬੈਠੇ ਆਪਾਂ ਉਹਨਾਂ ਤੋਂ ਹੀ ਸਿੱਖ ਲਈਏ। ਸੋ ਇਹ ਮੁਲਾਕਾਤ ਜਿਹੜੀ ਮੈਂ ਜਨਤਕ ਕਰਨੀ ਚਾਹੁੰਦਾ ਸੀਗਾ। ਔਰ ਦੂਜੀ ਚੀਜ਼ ਮੈਂ ਪੁੱਛ ਕੇ ਬੋਲਿਆ, ਮੇਰੀ ਆਦਤ ਨਹੀਂ ਹੈਗੀ ਕਿ ਮੀਟਿੰਗ ਕੀਤੀ, ਦੋ ਦਿਨ ਪੁਰਾਣੀ ਮੀਟਿੰਗ ਆ, ਪਹਿਲਾਂ ਮੈਂ ਇਜਾਜ਼ਤ ਮੰਗੀ ਕਿ ਮੈਂ ਸਾਰਾ ਕੁਝ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਤੁਹਾਡਾ ਇਲੈਕਸ਼ਨ ਲੜਨ ਦਾ ਮਨ ਨਹੀਂ। ਹਾਂ, ਐਡੇ ਵੱਡੇ ਬੰਦੇ ਨੇ ਕਹਿ ਦਿੱਤਾ ਵੀ ਮੇਰਾ ਕੋਈ ਸਿਆਸੀ ਅਹੁਦਾ ਜਾਂ ਸਿਆਸੀ ਮਨਸ਼ਾ ਨਹੀਂ ਹੈਗੀ, ਹਾਂ ਮਿਲਣਾ ਗਿਲਣਾ ਕਿਸੇ ਨੂੰ ਗੁਨਾਹ ਨਹੀਂ ਹੈਗਾ, ਤੁਸੀਂ ਲੱਖ ਵਾਰੀ ਮਿਲੋ, ਪਰ ਲੋਕ ਤੁਹਾਡੇ ਆਖੇ ਭਰਮਾਏ ਨਹੀਂ ਜਾਣੇ ਚਾਹੀਦੇ। ਮੇਰੇ ਸ਼ੰਕੇ ਤੇ ਉਹਨਾਂ ਦੂਰ ਕੀਤੇ ਆ। ਮੈਂ ਸਭ ਤੋਂ ਪਹਿਲਾਂ ਲੋਕ ਚਾਹੇ ਹਰ ਤਰ੍ਹਾਂ ਦੇ ਲੋਕ ਨੇ, ਜੋ ਮੇਰੇ ਮਨ ਦੀ ਅਵਸਥਾ ਸੀਗੀ, ਜੋ ਮੈਂ ਸੋਚਣਾ ਚਾਹੁੰਦਾ ਸੀਗਾ, ਜੋ ਮੈਂ ਪੁੱਛਣਾ ਚਾਹੁੰਦਾ ਸੀਗਾ, ਉਹ ਮੈਂ ਪੁੱਛ ਕੇ ਆਇਆ, ਉਹ ਮੈਂ ਤੁਹਾਡੇ ਨਾਲ ਵੀ ਸੰਗਤ ਨਾਲ ਸਾਂਝੇ ਕਰ ਰਿਹਾ ਵਾਂ। ਸੋ ਐਵੇਂ ਵੀ ਕਿਸੇ ਦੇ ਉੱਤੇ ਸ਼ੰਕਾ ਨਹੀਂ ਕਰਨੀ ਚਾਹੀਦੀ। ਹਾਂ, ਜੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹਿਣਾ ਚਾਹੀਦਾ, ਜੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹਿਣਾ ਚਾਹੀਦਾ ਵਾ, ਤੁਹਾਨੂੰ ਬੋਲਣਾ ਚਾਹੀਦਾ ਵਾ। ਲੱਖਾਂ ਕਰੋੜਾਂ ਲੋਕ ਤੁਹਾਨੂੰ ਸੁਣਦੇ ਆ, ਤੁਹਾਡੇ ਫਾਲੋਅਰ ਆ। ਤੇ ਅੱਗੋਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਵੀ ਕਿਸੇ ਨੇ ਨਹੀਂ ਸੁਣਨਾ, ਇੱਥੋਂ ਸੁਣਨਾ ਵਾ ਤੇ ਉੱਥੇ ਜਾ ਕੇ ਭੁੱਲ ਜਾਣਾ ਵਾ। ਫੇਰ ਮੈਂ ਉਹਨਾਂ ਨੂੰ ਇਹਦੇ ਉੱਤੇ ਮਾਫੀ ਚਾਹੁੰਦਾ। ਮੈਂ ਇੱਕ ਗੱਲ ਕਹੀ ਕਿ ਜਦੋਂ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਸਤਸੰਗ ਕਰਦੇ ਹੋ, ਉਹਨਾਂ ਦੇ ਸਾਹਮਣੇ ਜਿਹੜੇ ਤੁਸੀਂ ਬਚਨ ਕਰਦੇ ਹੋ, ਜਿਹੜੀ ਤੁਸੀਂ ਸਿੱਖਿਆ ਦਿੰਦੇ ਹੋ, ਕੀ ਤੁਹਾਨੂੰ ਲੱਗਦਾ ਵੀ ਜੇ ਤੁਹਾਡੇ ਅੱਗੇ ਛੇ ਸੱਤ ਲੱਖ ਬੰਦਾ ਜਾਂ ਲੱਖ ਬੰਦਾ ਬੈਠਾ ਹੁੰਦਾ ਵਾ, ਉਹ ਘਰ ਜਾ ਕੇ ਵੀ ਉਸ ਚੀਜ਼ ਦੇ ਉੱਤੇ ਅਮਲ ਕਰਦਾ ਵਾ? ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਉਹਦੇ ਉੱਤੇ ਅਮਲ ਕਰਦੇ ਆ। ਇਕੱਲੇ ਤੁਹਾਡੇ ਡੇਰੇ ਦੇ ਨਹੀਂ, ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ, ਚਾਹੇ ਹਰਿਮੰਦਰ ਸਾਹਿਬ ਚਲੇ ਜਾਓ, ਚਾਹੇ ਕਿਸੇ ਮੰਦਿਰ ਦੇ ਵਿੱਚ ਚਲੇ ਜਾਓ, ਚਾਹੇ ਚਰਚ, ਚਾਹੇ ਮਸਜਿਦ ਦੇ ਵਿੱਚ, ਜੋ ਲੋਕ ਉੱਥੋਂ ਸੁਣ ਕੇ ਆਉਂਦੇ ਆ, ਬਾਹਰ ਤੇ ਆਪਾਂ ਜਾ ਕੇ ਪ੍ਰਮਾਤਮਾ ਦੀ ਸਿੱਖਿਆ ਦੇ ਉੱਤੇ ਆਪਾਂ ਅਮਲ ਹੀ ਨਹੀਂ ਕਰਦੇ, ਤੇ ਕੀ ਫਿਰ ਸਤਸੰਗ ਬੰਦ ਹੋ ਜਾਣੇ ਚਾਹੀਦੇ ਆ, ਕੀਰਤਨ ਬੰਦ ਹੋ ਜਾਣੇ ਚਾਹੀਦੇ ਆ, ਉਪਦੇਸ਼ ਦੇਣੇ ਬੰਦ ਹੋ ਜਾਣੇ ਚਾਹੀਦੇ ਆ? ਸੋ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦੇ ਰਹਿਣਾ ਚਾਹੀਦਾ ਵਾ। ਔਰ ਸੁਣਨ ਵਾਲੇ ਸਾਨੂੰ ਤੇ ਇਗਨੋਰ ਕਰ ਸਕਦੇ ਆ, ਕਿਉਂਕਿ ਸਾਡੇ ਦੇ ਵਿੱਚ ਤੇ ਵੀਹ ਕਮੀਆਂ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਕਿ ਸਾਡੇ ਵਿੱਚ ਵੀਹ ਕਮੀਆਂ, ਵੀਹ ਲਾਲਚ ਹੋ ਸਕਦੇ ਆ ਵੀ ਅਸੀਂ ਤਾਂ ਬੋਲਦੇ ਆ, ਸਾਨੂੰ ਸ਼ੋਹਰਤ ਦਾ ਲਾਲਚ ਹੋਊਗਾ, ਸਾਨੂੰ ਕਿਸੇ ਨਾ ਕਿਸੇ ਪਾਰਟੀ ਤੋਂ ਟਿਕਟ ਦਾ ਲਾਲਚ ਹੋਊਗਾ, ਸਾਨੂੰ ਪੈਸੇ ਦਾ ਲਾਲਚ ਹੋਊਗਾ, ਪਰ ਤੁਹਾਡੇ ਕੋਲ ਤੇ ਸਾਰੀਆਂ ਚੀਜ਼ਾਂ, ਤੁਹਾਡੇ ਉੱਤੇ ਲੋਕ ਸ਼ੰਕਾ ਕਿਉਂ ਕਰਨਗੇ? ਤੁਹਾਨੂੰ ਤੇ ਰੀਝ ਨਾਲ ਸੁਣਨਗੇ। ਤੁਹਾਨੂੰ ਨਾ ਤੇ ਸ਼ੋਹਰਤ ਦੀ ਕਮੀ, ਨਾ ਕੋਈ ਸੱਤਾ ਦੀ ਕਮੀ, ਨਾ ਤੁਹਾਨੂੰ ਕੋਈ ਪੈਸੇ ਦੀ ਕਮੀ। ਫੇਰ ਤੁਸੀਂ ਇਹਦੇ ਉੱਤੇ ਬੋਲਣਾ ਜ਼ਰੂਰ ਜਾਰੀ ਰੱਖੋ, ਪਰ ਇਹਦੇ ਉੱਤੇ ਉਹਨਾਂ ਮੈਨੂੰ ਕੋਈ ਬਹੁਤੀ ਹਾਮੀ ਨਹੀਂ ਭਰੀ ਵੀ ਮੈਂ ਇਹਨਾਂ ਨੂੰ ਪਬਲਿਕ ਤੌਰ ਦੇ ਉੱਤੇ ਨਸੀਹਤ ਦਊਂਗਾ। ਔਰ ਇਹਦੇ ਨਾਲ ਹੋਈ ਜਿਹੜੀ ਗੱਲਬਾਤ ਆ, ਉਹਦੇ ਵਿੱਚ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਇਸ ਗੱਲਬਾਤ ਤੋਂ ਬਾਅਦ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਡੇਰੇ ਦਾ ਪ੍ਰਬੰਧ ਵੀ ਵੇਖਣਾ ਚਾਹੁੰਦਾ ਵਾਂ, ਕਿਉਂਕਿ ਮੇਰਾ ਇਹ ਮੰਨਣਾ ਵਾ ਕਿ ਜੇ ਕਿਸੇ ਊਣਤਾਈਆਂ ਕਿਸੇ ਜਗ੍ਹਾ ਦੇ ਉੱਤੇ ਹੁੰਦੀਆਂ ਤੇ ਉੱਥੇ ਕੋਈ ਪਲੱਸ ਪੁਆਇੰਟ, ਉੱਥੇ ਚੰਗੇ ਕੰਮ ਵੀ ਹੁੰਦੇ ਆ। ਹਰ ਕੰਮ ਦੇ ਨੁਕਸ ਨਹੀਂ ਕੱਢਣੇ ਚਾਹੀਦੇ। ਹਾਂ, ਜੇ ਕੋਈ ਚੰਗਾ ਕੰਮ ਕਰਦਾ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਆ, ਉਹਦੇ ਤੋਂ ਸਿੱਖਿਆ ਵੀ ਲੈ ਲੈਣੀ ਚਾਹੀਦੀ ਆ। ਔਰ ਸਭ ਤੋਂ ਪਹਿਲਾਂ ਜੇ ਜਿਹੜਾ ਮੈਂ ਉੱਥੇ ਜਾ ਕੇ ਦੇਖਿਆ, ਮੈਂ ਉਹਨਾਂ ਦੇ ਹਸਪਤਾਲ ਦਾ ਪ੍ਰਬੰਧ ਵੇਖਿਆ ਅੰਦਰ ਜਾ ਕੇ, ਜਿੱਥੋਂ ਸਾਨੂੰ ਐਸਜੀਪੀਸੀ ਨੂੰ, ਸਾਡੇ ਧਰਮ ਨੂੰ ਨਸੀਹਤ ਲੈਣ ਦੀ ਲੋੜ ਹੈ ਕਿ ਉਸ ਹਸਪਤਾਲ ਦੇ ਵਿੱਚ ਡਾਕਟਰ ਕਿਹੜੇ ਕੰਮ ਕਰਦੇ ਨੇ। ਕੋਈ ਏਮਸ ਤੋਂ ਰਿਟਾਇਰ ਹੈ, ਕੋਈ ਬੀਐਸਐਫ ਤੋਂ ਹੈ, ਕੋਈ ਮਤਲਬ ਫੌਜ ਤੋਂ ਰਿਟਾਇਰ ਹੈ। ਵੱਡੇ ਵੱਡੇ ਨਾਮੀ ਹਸਪਤਾਲ ਨੇ, ਚਾਹੇ ਉਹ ਧੀਰੂ ਭਾਈ ਅੰਬਾਨੀ ਦਾ, ਚਾਹੇ ਕਿਤੋਂ ਵੀ ਹੈ। ਜੇ ਉਹ ਰਿਟਾਇਰਡ ਹੋ ਜਾਂਦੇ ਆ ਅਠਵੰਜਾ ਸਾਲ, ਸੱਠ ਸਾਲ ਦੀ ਉਮਰ ਤੋਂ ਬਾਅਦ, ਤੇ ਉਹ ਡੇਰੇ ਦੇ ਵਿੱਚ ਆ ਕੇ ਨਿਰਸਵਾਰਥ ਬਿਨਾਂ ਪੈਸੇ ਤੋਂ ਉੱਥੇ ਉਹ ਸੇਵਾਵਾਂ ਜਿਹੜੀਆਂ ਉਹ ਦਿੰਦੇ ਆ। ਇਹਦੇ ਵਿੱਚ ਮੈਂ ਇਹਨਾਂ ਨੂੰ ਪੁੱਛਿਆ ਬਾਬਾ ਜੀ ਨੂੰ ਵੀ ਉਹ ਡਾਕਟਰ ਆਉਂਦੇ ਕਿਸ ਤਰ੍ਹਾਂ ਨੇ ਤੁਹਾਡੇ ਕੋਲ? ਉਹਨਾਂ ਮੈਨੂੰ ਸਪਸ਼ਟ ਕਿਹਾ ਕਿ ਮੈਂ ਕਿਸੇ ਨੂੰ ਕਦੀ ਬੁਲਾਉਂਦਾ ਨਹੀਂਗਾ। ਹਾਂ, ਮੇਰੇ ਡੇਰੇ ਦਾ ਸਿਸਟਮ ਵੇਖ ਕੇ, ਮੇਰੇ ਡੇਰੇ ਦਾ ਪ੍ਰਬੰਧ ਵੇਖ ਕੇ ਉਹ ਮੇਰੇ ਕੋਲ ਆਪ ਜਿਹੜੀਆਂ ਉਹ ਸੇਵਾਵਾਂ ਦੇਣ ਲਈ ਆਉਂਦੇ ਆ, ਕਿਉਂਕਿ ਜਿਹੜਾ ਬੰਦਾ ਰਿਟਾਇਰ ਹੋ ਜਾਂਦਾ ਅਠਵੰਜਾ ਤੋਂ ਸੱਠ ਸਾਲ ਦੀ ਉਮਰ ਦੇ ਵਿੱਚ, ਉਹ ਸਮਾਜ ਨੂੰ ਬਾਅਦ ਦੇ ਵਿੱਚ ਵੀ ਕੁਝ ਨਾ ਕੁਝ ਪੇ ਕਰਨਾ ਚਾਹੁੰਦਾ ਵਾ, ਸਮਾਜ ਨੂੰ ਅਦਾ ਕਰਨਾ ਚਾਹੁੰਦਾ ਕੁਝ ਨਾ ਕੁਝ, ਉਹ ਸੇਵਾ ਕਰਨਾ ਚਾਹੁੰਦਾ ਵਾ। ਔਰ ਜਿੱਥੇ ਉਹਨੂੰ ਚੰਗਾ ਲੱਗਦਾ ਕਿ ਮੇਰੀ ਸੇਵਾ ਜਿਹੜੀ ਉਹ ਨਿਰਪੱਖ ਤੇ ਨਿਰਸਵਾਰਥ ਹੋਣੀ ਆ, ਉਹ ਉੱਥੇ ਜਾ ਕੇ ਸੇਵਾ ਦਿੰਦਾ ਵਾ। ਔਰ ਹਸਪਤਾਲ ਦੇ ਵਿੱਚ ਜਿੰਨੀਆਂ ਬਿਮਾਰੀਆਂ ਵਾ, ਉਹ ਸਾਰੀਆਂ ਦਾ ਉੱਥੇ ਮੈਂ ਇਲਾਜ ਫ੍ਰੀ ਵੇਖਿਆ, ਟੈਸਟ ਤੋਂ ਲੈ ਕੇ ਇਲਾਜ ਤੱਕ। ਤੇ ਸਵਾਲ ਇਹ ਆ ਕਿ ਜੇ ਡੇਰੇ ਦੇ ਵਿੱਚ ਐਡੇ ਐਡੇ ਵੱਡੇ ਡਾਕਟਰ ਸੇਵਾਵਾਂ ਦੇਣ ਲਈ ਮੁਫਤ ਆ ਸਕਦੇ ਆ, ਫਿਰ ਸਾਡਾ ਐਸਜੀਪੀਸੀ ਦਾ ਅਦਾਰਾ, ਸਾਡੇ ਸਿੱਖ ਧਰਮ ਦੇ ਅਦਾਰੇ, ਸਾਡੇ ਸਿੱਖ ਧਰਮ ਦੇ ਫਾਲੋਅਰ ਤੇ ਉਹਨਾਂ ਨਾਲੋਂ ਕਈ ਗੁਣਾ ਵੱਧ ਨੇ। ਉੱਥੇ ਪੰਜ ਪੰਜ ਦਸ ਦਸ ਲੱਖ ਰੁਪਈਆ ਤਨਖਾਹਾਂ ਕਿਉਂ ਨੇ ਡਾਕਟਰਾਂ ਦੀਆਂ? ਉੱਥੇ ਇਲਾਜ ਕਿਉਂ ਮਹਿੰਗਾ ਵਾ? ਹਰ ਬੰਦੇ ਦਾ ਇਲਾਜ ਮਹਿੰਗਾ ਵਾ। ਇਹ ਉੱਥੋਂ ਸਿੱਖਣ ਦੀ ਲੋੜ ਹੈ, ਆਪਦੇ ਪ੍ਰਬੰਧ ਸੁਧਾਰਨ ਦੀ ਲੋੜ ਹੈ। ਇੱਥੇ ਤੇ ਆਪਾਂ ਵੇਖਿਆ ਵੀ ਐਸਜੀਪੀਸੀ ਦੇ ਵਿੱਚ ਤੇ ਜੇ ਕਿਸੇ ਨੇ ਸੀਏ ਰੱਖਣਾ ਸੀਗਾ, ਉਹਦੀ ਵੀ ਕਰੋੜ ਕਰੋੜ ਡੇਢ ਡੇਢ ਕਰੋੜ ਰੁਪਈਆ ਤਨਖਾਹ ਸੀਗੀ। ਇਹ ਬਚਾਅ ਆਪਣੇ ਕਿਉਂ ਨਹੀਂ ਹੋ ਸਕਦਾ? ਇੱਥੇ ਲੋਕ ਨਿਰਸਵਾਰਥ ਸੇਵਾਵਾਂ ਕਿਉਂ ਨਹੀਂ ਦੇ ਸਕਦੇ? ਕਿਉਂਕਿ ਉਹਨਾਂ ਨੂੰ ਸਾਡੇ ਪ੍ਰਬੰਧਾਂ ਦੇ ਉੱਤੇ ਸ਼ੱਕ ਆ, ਉਹਨਾਂ ਨੂੰ ਸਾਡੇ ਪ੍ਰਬੰਧਾਂ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਜਿਹੜੇ ਅੰਦਰ ਲੋਕ ਰਹਿੰਦੇ ਨੇ, ਮੈਂ ਸੁਣਿਆ ਉੱਥੇ ਐਨ ਆਰ ਆਈ ਵੀ ਰਹਿੰਦੇ ਨੇ, ਬਾਹਰ ਦੇ ਫੋਰਨਰ ਵੀ ਰਹਿੰਦੇ ਨੇ, ਵੱਡੇ ਵੱਡੇ ਅਫਸਰ ਵੀ ਰਹਿੰਦੇ ਨੇ, ਉਹਨਾਂ ਦੀ ਅਕਮੋਡੇਸ਼ਨ ਕਿੱਦਾਂ ਦੀ ਆ, ਉਹਨਾਂ ਦੀ ਰਿਹਾਇਸ਼ ਕਿੱਦਾਂ ਦੀ ਆ, ਕੀ ਉਹਦੇ ਵਿੱਚ ਕੈਟਾਗਰੀ ਵਾਈਜ਼ ਜਿਹੜਾ ਉਹ ਫਰਕ ਆ?
ਤੇ ਉਹਨਾਂ ਮੈਨੂੰ ਸਪਸ਼ਟ ਕਿਹਾ ਵੀ ਇੱਥੇ ਕੋਈ ਫਰਕ ਨਹੀਂਗਾ, ਚਾਹੇ ਪੀਅਨ ਹੈ ਤੇ ਚਾਹੇ ਬਹੁਤ ਵੱਡਾ ਡਾਕਟਰ ਹੈ, ਇੱਕੋ ਜਿਹੀ ਰਿਹਾਇਸ਼ ਮਿਲਦੀ ਆ। ਹਾਂ, ਜੇ ਬਹੁਤ ਸੀਨੀਅਰ, ਬਹੁਤ ਬਜ਼ੁਰਗ ਆ ਤੇ ਉਹਨਾਂ ਨੂੰ ਇੱਕ ਸਰਵੈਂਟ ਕੁਆਟਰ ਦਿੱਤਾ ਜਾਂਦਾ। ਜਿਹੜੀ ਰਿਹਾਇਸ਼ ਦਿੱਤੀ ਜਾਂਦੀ ਆ ਉਹ ਫੈਮਿਲੀ ਵੇਖ ਕੇ ਦਿੱਤੀ ਜਾਂਦੀ ਆ। ਜੇ ਬੱਚੇ ਅੱਡ ਨੇ ਤੇ ਉਹਨਾਂ ਨੂੰ ਕਮਰੇ ਅੱਡ ਦਿੱਤੇ ਜਾਂਦੇ ਆ, ਜੇ ਇਕੱਲਾ ਬੰਦਾ ਤੇ ਫਿਰ ਇੱਕ ਕਮਰਾ ਦਿੱਤਾ ਜਾਂਦਾ, ਚਾਹੇ ਉਹ ਛੋਟਾ ਚਾਹੇ ਉਹ ਵੱਡਾ ਵਾ, ਇੱਕੋ ਜਿਹਾ ਰਹਿਣ ਦਾ ਪ੍ਰਬੰਧ, ਇੱਕ ਸਾਰ ਹੀ ਰਹਿਣਾ ਪੈਂਦਾ ਔਰ ਇੱਕ ਸਾਰ ਹੀ ਉੱਥੇ ਜ਼ਿੰਦਗੀ ਜਿਹੜੀ ਬਤੀਤ ਕਰਨੀ ਪੈਂਦੀ ਆ। ਔਰ ਸਾਡੇ ਇੱਥੇ ਰਿਹਾਇਸ਼ ਦੇ ਰੁਤਬੇ, ਰਿਹਾਇਸ਼ ਜਿਹੜੀ ਆ ਉਹ ਰੁਤਬੇ ਦੇ ਅਨੁਸਾਰ ਦਿੱਤੀ ਜਾਂਦੀ ਆ। ਮੁੱਖ ਮੰਤਰੀ ਦਾ ਘਰ ਵੱਡਾ, ਮੰਤਰੀ ਦਾ ਉਸ ਤੋਂ ਥੱਲੇ, ਐਮਐਲਏ ਦਾ ਉਸ ਤੋਂ ਛੋਟਾ, ਚੇਅਰਮੈਨਾਂ ਦਾ ਘਰ ਵੱਖਰਾ, ਐਸਜੀਪੀਸੀ ਦੇ ਪ੍ਰਧਾਨ ਦਾ ਘਰ ਵੱਡਾ, ਜਿਹੜੇ ਮੈਂਬਰ ਆ ਜਾਂ ਹੋਰ ਆ ਉਹਨਾਂ ਕੋਲ ਜਿਹੜੀ ਰਿਹਾਇਸ਼ ਆ ਉੱਥੇ ਇੱਕ ਇੱਕ ਕਮਰਾ ਵਾ। ਇਸ ਤਰੀਕੇ ਉੱਥੇ ਵੀ ਕੋਈ ਜਿਹੜਾ ਉਹ ਵਿਤਕਰਾ ਨਹੀਂ ਕੀਤਾ ਜਾਂਦਾ। ਔਰ ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਇੱਕ ਸਵਾਲ ਸੀਗਾ ਕਿ ਜਿਹੜੇ ਲੋਕ ਬ੍ਰਿਧ ਹੋ ਜਾਂਦੇ ਆ, ਬਜ਼ੁਰਗ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜੇ ਉਹ ਸੇਵਾਵਾਂ ਦਿੰਦੇ ਆ ਅੱਸੀ ਅੱਸੀ ਸਾਲ ਤੱਕ ਇੱਥੇ, ਔਰ ਫਿਰ ਮੈਨੂੰ ਉਹ ਵਿਖਾਇਆ ਗਿਆ ਕਿ ਉਹਨਾਂ ਲਈ ਇੱਕ ਬਿਰਧ ਆਸ਼ਰਮ ਜਿਹੜਾ, ਮਤਲਬ ਆਸ਼ਰਮ ਨਹੀਂ, ਉੱਥੇ ਪੂਰਾ ਘਰ ਵਰਗਾ ਅਗਲਿਆਂ ਨੂੰ ਮਾਹੌਲ ਦਿੱਤਾ ਜਾਂਦਾ। ਰਿਟਾਇਰ ਹੋਣ ਤੋਂ ਬਾਅਦ ਵੀ ਜੀਵਨ ਦੇ ਅੰਤ ਤੱਕ ਉੱਥੇ ਉਹਨਾਂ ਨੂੰ ਸਾਂਭਿਆ ਜਾਂਦਾ ਵਾ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਜਿਹੜੇ ਲੋਕ ਇੱਥੇ ਰਹਿੰਦੇ ਉਹਨਾਂ ਦੀ ਪੜ੍ਹਾਈ ਦਾ ਕੀ ਪ੍ਰਬੰਧ ਹੈ। ਮੇਰਾ ਮੇਨ ਇਸ਼ੂ ਹੁੰਦਾ ਮੈਡੀਕਲ ਸਕੂਲ, ਵੀ ਪੜ੍ਹਾਈ ਕਿਸ ਤਰ੍ਹਾਂ ਦੀ ਹੈ, ਪੜ੍ਹਾਈ ਕਿਸ ਤਰੀਕੇ ਦਿੱਤੀ ਜਾਂਦੀ ਹੈ। ਔਰ ਉਹਨਾਂ ਮੈਨੂੰ ਦੱਸਿਆ ਵੀ ਸਾਡੇ ਇੱਕ ਸਨਾਵਰ ਦੇ ਬਰਾਬਰ ਦਾ ਜਿਹੜਾ ਉਹ ਸਕੂਲ ਹੈ, ਉਸ ਲੈਵਲ ਦਾ ਪਲੱਸ ਟੂ ਤੱਕ ਉਹ ਸਕੂਲ ਹੈ। ਜਿਹੜੇ ਲੋਕ ਵੀ ਅੰਦਰ ਕੰਮ ਕਰਦੇ ਆ, ਚਾਹੇ ਉਹ ਕਿਸੇ ਦਰਜੇ ਦੇ ਉੱਤੇ ਵੀ ਆ, ਚਾਹੇ ਉਹ ਸਫਾਈ ਕਰਮਚਾਰੀ ਹੈ ਔਰ ਚਾਹੇ ਉਹ ਬਹੁਤ ਵੱਡੇ ਮਤਲਬ ਡਾਕਟਰ ਹੈ, ਉਹਨਾਂ ਦੇ ਦੋ ਬੱਚੇ ਜਿਹੜੇ ਉਹ ਸਕੂਲ ਦੇ ਵਿੱਚ ਫ੍ਰੀ ਪੜ੍ਹਾਏ ਜਾਂਦੇ ਆ। ਔਰ ਉਸ ਤੋਂ ਬਾਅਦ ਜਿਹੜਾ ਵਾ ਜੇ ਉਹ ਅੱਗੇ ਪੜ੍ਹਨਾ ਚਾਹਣ ਤੇ ਉਹਨਾਂ ਦਾ ਪ੍ਰਬੰਧ ਜਿਹੜਾ ਉਹ ਡੇਰੇ ਦੇ ਵੱਲੋਂ ਕੀਤਾ ਜਾਂਦਾ ਵਾ। ਆ ਤਾਜ਼ਾ ਉਹਨਾਂ ਦੱਸਿਆ ਵੀ ਦੋ ਬੱਚੇ ਹੁਣ ਅਸੀਂ ਪਾਇਲਟ ਬਣਨ ਲਈ ਭੇਜੇ, ਉਹਦਾ ਪ੍ਰਬੰਧ ਜਿਹੜਾ ਖਰਚੇ ਦਾ ਉਹ ਡੇਰੇ ਵੱਲੋਂ ਕੀਤਾ ਜਾ ਰਿਹਾ ਵਾ। ਜੇ ਉੱਥੇ ਹੋ ਸਕਦਾ ਤੇ ਫਿਰ ਐਸਜੀਪੀਸੀ ਦੇ ਵਿੱਚ ਇਹ ਚੀਜ਼ਾਂ ਕਿਉਂ ਨਹੀਂ ਹੋ ਸਕਦੀਆਂ, ਉੱਥੇ ਸੁਧਾਰ ਕਿਉਂ ਨਹੀਂ ਹੋ ਸਕਦਾ? ਔਰ ਅੰਦਰ ਜਾ ਕੇ ਮੈਂ ਵੇਖਿਆ ਵਾਤਾਵਰਨ ਇਹੋ ਜਿਹਾ, ਇੱਥੇ ਤੇ ਅਸੀਂ ਗੰਦ 'ਚ ਰੋਲੇ ਰੁਲਦੇ ਫਿਰਦੇ ਆ ਨਾ, ਕੂੜਾ ਕਿਤੇ ਆ, ਪੋਲਿਊਸ਼ਨ ਇੰਨਾ ਜ਼ਿਆਦਾ, ਅੰਦਰ ਗਰਮੀ ਦੇ ਵਿੱਚ ਵੀ ਤਿੰਨ ਚਾਰ ਡਿਗਰੀ ਟੈਂਪਰੇਚਰ ਘੱਟ ਰਹਿੰਦਾ। ਮੈਂ ਇਹਨਾਂ ਚੀਜ਼ਾਂ ਹੀ ਨਹੀਂ ਪੈਂਦਾ ਵੀ ਡੇਰੇ ਕੋਲ ਜ਼ਮੀਨ ਕਿੰਨੀ ਆ, ਬਹੁਤ ਸਾਰੇ ਲੋਕਾਂ ਇਹਦੇ ਉੱਤੇ ਵੀ ਨੁਕਤਾਚੀਨੀ ਕਰਨੀ ਆ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀ ਚੀਜ਼ ਚੰਗੀ ਆ ਉਹਦੇ ਤੋਂ ਸਿੱਖਣਾ ਚਾਹੀਦਾ ਵਾ। ਅੰਦਰ ਜਾ ਕੇ ਮੈਂ ਡੇਰੇ ਦਾ ਮਾਹੌਲ ਵੇਖਿਆ ਵੀ ਪੋਲਿਊਸ਼ਨ ਹੈ ਨਹੀਂ, ਕਾਰ ਤੁਹਾਡੀ ਪੰਜਾਹ ਤੋਂ ਉੱਪਰ ਸਪੀਡ ਦੇ ਉੱਤੇ ਨਹੀਂ ਜਾ ਸਕਦੀ। ਡੇਰਾ ਜੇ ਪੰਜੀ ਤੀਹ ਕਿਲੋਮੀਟਰ ਦੇ ਵਿੱਚ ਫੈਲਿਆ ਔਰ ਉੱਥੇ ਗੱਡੀਆਂ ਵੀ ਚੱਲਦੀਆਂ ਨੇ, ਲੋਕਾਂ ਅੰਦਰ ਗੱਡੀਆਂ ਵੀ ਰੱਖੀਆਂ ਨੇ। ਤੇ ਮੈਂ ਉਹਨਾਂ ਨੂੰ ਪੁੱਛਿਆ ਸਿਸਟਮ ਕਿਵੇਂ ਕੰਟਰੋਲ ਕਰਦੇ ਹੋ, ਲੋਕ ਜਿਹੜੇ ਬੱਚੇ ਗੱਡੀ ਨਾ ਤੇਜ਼ ਚਲਾਉਣ ਜਾਂ ਕੋਈ ਗੱਡੀ ਦੇ ਵਿੱਚ ਫੋਨ ਨਾ ਸੁਣਨ? ਤੇ ਉਹਨਾਂ ਸਪਸ਼ਟ ਕਿਹਾ ਵੀ ਸਾਡੇ ਰਡਾਰ ਮੀਟਰ ਲੱਗੇ ਨੇ, ਜੇ ਕੋਈ ਪੰਜਾਹ ਤੋਂ ਉੱਪਰ ਚਲਾਉਂਦਾ ਪਹਿਲੀ ਅਸੀਂ ਉਹਦੇ ਘਰ ਐਡਵਾਈਜ਼ਰੀ ਸਲਿੱਪ ਭੇਜਦੇ ਹਾਂ, ਦੂਜਾ ਉਹਨੂੰ ਫਾਈਨ ਭੇਜਦੇ ਹਾਂ ਪੰਜ ਸੌ ਰੁਪਈਆ, ਤੀਜੀ ਚੌਥੀ ਵਾਰੀ ਉਹਦੀ ਗੱਡੀ ਜਿਹੜੀ ਬੈਨ ਕਰ ਦਿੱਤੀ ਜਾਂਦੀ ਹੈ। ਡੇਰੇ ਦੇ ਵਿੱਚ ਹੀ ਗਰਾਜ ਬਣਿਆ ਵਾ, ਉਹਦੇ ਵਿੱਚ ਪੰਦਰਾਂ ਦਿਨ ਜਿਹੜੀ ਗੱਡੀ ਉਹ ਬਾਉਂਡ ਕਰ ਦਿੱਤੀ ਜਾਂਦੀ, ਇੰਪਾਊਂਡ ਕਰ ਦਿੱਤੀ ਜਾਂਦੀ ਹੈ। ਪਹਿਲੀ ਗੱਲ ਤੇ ਨੌਬਤ ਹੀ ਨਹੀਂ ਆਉਂਦੀ, ਬਹੁਤ ਘੱਟ ਚਾਂਸ ਹੈ। ਤੇ ਜੇ ਇਹੋ ਜਿਹੇ ਪ੍ਰਬੰਧ ਹੋਣ ਤੇ ਫਿਰ ਲੋਕ ਕਿਉਂ ਨਹੀਂ ਜੁੜਨਗੇ? ਆਪਾਂ ਵੀ ਇਹੋ ਜਿਹੇ ਪ੍ਰਬੰਧ ਕਰੀਏ ਐਸਜੀਪੀਸੀ ਵਾਲੇ, ਆਪਾਂ ਵੀ ਇਹੋ ਜਿਹੇ ਅਦਾਰਿਆਂ ਨੂੰ ਜਿਹੜੇ ਇੱਕ ਨੰਬਰ ਦੇ ਬਣਾਈਏ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਐਡਾ ਵੱਡਾ ਡੇਰਾ ਔਰ ਟੋਟਲੀ ਸੋਲਰ ਹੈ ਸਾਰਾ ਪ੍ਰਬੰਧ ਜਿਹੜਾ ਬਿਜਲੀ ਨਾਲ, ਜਿੱਥੇ ਅਸੀਂ ਕਰੋੜਾਂ ਰੁਪਈਏ ਐਸਜੀਪੀਸੀ ਦੇ ਵਿੱਚ, ਸਰਕਾਰੀ ਅਦਾਰਿਆਂ ਦੇ ਵਿੱਚ ਬਿੱਲ ਦਿੰਨੇ ਆ, ਟੋਟਲ ਡੇਰਾ ਜਿਹੜਾ ਉਹ ਇਹਦੇ ਉੱਤੇ ਚੱਲ ਰਿਹਾ, ਸੋਲਰ ਦੇ ਉੱਤੇ ਜਿਹੜਾ ਉਹ ਚੱਲਦਾ ਵਾ। ਉਹਦੇ ਮਤਲਬ ਬਹੁਤ ਸਾਰਾ ਜਿੰਨੀ ਵੀ ਬਿਜਲੀ ਉੱਥੋਂ ਬਣਦੀ, ਮੈਂ ਨਹੀਂ ਕਹਿੰਦਾ ਵੀ ਮੈਂ ਗਰੰਟੀ ਲੈਣਾ ਕੋਈ ਬਾਹਰੋਂ ਬਿਜਲੀ ਨਹੀਂ ਆਉਂਦੀ ਹੋਊਗੀ, ਪਰ ਬਹੁਤ ਸਾਰਾ ਪ੍ਰਬੰਧ ਸੋਲਰ ਦੇ ਸਿਰ ਤੇ ਕੀਤੇ ਹੋਇਆ। ਐਸਜੀਪੀਸੀ ਦੇ ਵੀ ਇੰਨੀਆਂ ਇੰਨੀਆਂ ਪੈਲੀਆਂ ਨੇ, ਇੰਨਾ ਨਾ ਸਾਰਾ ਕੁਝ ਆ, ਆਪਾਂ ਇਹ ਸਾਰੇ ਬੰਦੋਬਸਤ ਕਿਉਂ ਨਹੀਂ ਕਰ ਸਕਦੇ? ਸਿਰਫ ਪ੍ਰਬੰਧ ਸੁਧਾਰਨ ਦੀ ਲੋੜ ਆ। ਇੱਕ ਸਵਾਲ ਲੋਕਾਂ ਦੇ ਮਨ ਚ ਆਊਗਾ, ਮੈਂ ਜਾਣਬੁੱਝ ਕੇ ਨਹੀਂ ਕੀਤਾ, ਉਹ ਬਿਕਰਮ ਮਜੀਠੀਆ ਦੇ ਉੱਤੇ ਸੀਗਾ ਜਦੋਂ ਜੇਲ੍ਹ ਦੇ ਵਿੱਚ ਉਹਦੀ ਮੁਲਾਕਾਤ ਕਰਨ ਗਏ ਆ, ਕਿਉਂਕਿ ਮੈਂ ਉਹਨਾਂ ਨੂੰ ਕਰੇਦਣ ਨਹੀਂ ਗਿਆ, ਮੈਂ ਇੱਕ ਵਿਚਾਰ ਚਰਚਾ ਕਰਨ ਗਿਆ ਸੀਗਾ, ਮੈਂ ਇੱਕ ਸਲਾਹ ਕਰਨ ਗਿਆ ਸੀਗਾ ਕਿ ਪੰਜਾਬੀ ਭੰਬਲ ਭੂਸੇ ਚ ਆ, ਤੁਸੀਂ ਕੱਢਣ ਦੀ ਕੋਸ਼ਿਸ਼ ਕਰੋ ਉਹਦੇ ਵਿੱਚੋਂ ਕਿ ਲੋਕ ਤੁਹਾਨੂੰ ਵੇਖ ਰਹੇ ਆ ਵੀ ਪਤਾ ਨਹੀਂ ਤੁਸੀਂ ਐਡਾ ਵੱਡਾ ਜਿੱਡਾ ਤੁਹਾਨੂੰ ਰੁਤਬਾ ਦਿੱਤਾ ਹੈ, ਤੁਹਾਡਾ ਛੋਟਾ ਅਹੁਦਾ ਵਾ, ਇਹਦੇ ਵਿੱਚ ਤੁਹਾਡਾ ਕਿਤੇ ਮਨ ਨਹੀਂ ਆ ਗਿਆ ਮੁੱਖ ਮੰਤਰੀ ਬਣਨ ਦਾ।